ਕਿੱਥੋਂ ਆਏ, ਕੀ ਕੰਮ ਕਰਦੇ ਸੀ?
ਕੰਮ ਤਾਂ ਮੈਂ ਆਰਮੀ ਚੋਂ ਆ ਗਿਆ ਸੀਗਾ 86 1986 ਚੋਂ।
ਫਿਰ?
ਤੇ ਉਹ ਮੁੰਡੇ ਦੋਵੇਂ ਮੇਰੇ, ਇਹਨਾਂ ਦੇ ਘਰ ਦੀਆਂ ਦੋਵੇਂ ਚਲੇ ਗਏ।
ਤੇ ਉਸ ਤੋਂ ਬਾਅਦ ਫਿਰ ਪੁਲਿਸ ਚ ਹੋ ਗਏ?
ਉੱਥੇ ਨਹੀਂ ਕਿਤੇ ਨਹੀਂ ਸਰ, ਪੁਲਿਸ ਕੋਲ ਘਰੇ ਘਰੇ ਘਰੇ।
ਵੀਰੇ ਕੀ ਹਾਲ ਨੇ?
ਦੋਵੇਂ ਬੇਟੇ ਮੇਰੇ ਹੈਗੇ, ਘਰ ਵਾਲੀ ਛੱਡ ਗਈ ਆ ਜੀ ਦੋਨਾਂ ਦੀ।
ਅੱਛਾ, ਬੱਚੇ ਕਿੰਨੇ ਇਹਨਾਂ ਦੇ?
ਬੱਚੇ ਦੋ ਦੋ ਬੱਚੇ ਆ ਸਰ ਮੇਰੇ ਕੋਲ।
ਉਹ ਕਿੱਥੇ ਆ? ਚਾਰ ਪੁੱਤ ਤੁਹਾਡੇ ਕੋਲ?
ਪੋਤੇ ਹਾਂ ਮੇਰੇ ਕੋਲ।
ਚਾਰੇ ਹੀ ਪੁੱਤ ਨੇ?
ਨਹੀਂ ਜੀ, ਦੋ ਗੁੜੀਆ ਤੇ ਦੋ ਮੁੰਡੇ ਆ ਜੀ।
ਤੇ ਪੜ੍ਹਦੇ ਨੇ?
ਪੜ੍ਹਦੇ ਆ ਜੀ, ਇੱਕ 12ਵੀਂ 11ਵੀਂ ਚ, ਇੱਕ ਮਤਲਬ ਵੀ 8ਵੀਂ 7ਵੀਂ 9ਵੀਂ ਚ।
ਹੂੰ ਹੂੰ ਹੂੰ।
ਬੱਚੇ ਮੈਂ ਪੜ੍ਹਾਉਣਾ ਤੇ ਦੋਵੇਂ ਮਤਲਬ ਦਿਮਾਗ ਦੇ ਇਫੈਕਟਰ ਹੈ ਜੀ।
ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ, ਫਿਕਰ ਨਾ ਕਰੋ।
ਦੋਵੇਂ ਘਰ ਵਾਲੀਆਂ ਛੱਡ ਗਈਆਂ। ਤੇ ਮੈਂ ਤਾਂ ਕੁਦਰਤੀ ਤੁਸੀਂ ਆ ਗਏ ਆ, ਮੈਨੂੰ ਤੇ ਬਾਈ ਜੀ ਦਾ ਹੱਥ ਕਰਾਂ।
ਨਹੀਂ ਨਹੀਂ, ਤੁਸੀਂ ਨਾ ਦਵਾਈ ਖਵਾਓ ਪ੍ਰੋਪਰ, ਵਾਹਿਗੁਰੂ ਮਿਹਰ ਕਰਨਗੇ। ਜੇ ਕੋਈ ਦਿੱਕਤ ਪਰੇਸ਼ਾਨੀ ਹੋਊ,
ਸਰ ਮੈਂ 20 ਸਾਲ ਹੋ ਗਏ ਸਰ, ਮੈਂ ਪੈਸਾ ਇੰਨਾ ਉਜਾੜਿਆ ਕਿ ਮੈਂ
ਕੋਈ ਪੈਸਾ ਨਹੀਂ ਲੱਗਣਾ ਬਾਪੂ, ਬਸ ਤੂੰ ਇੱਕ ਧਿਆਨ ਰੱਖਣਾ ਵੀ ਇਹਨਾਂ ਦੀ ਦਵਾਈ ਨਾ ਖੁੰਝੇ ਨਾ, ਨਾਂਗਾ ਨਾ ਪਵੇ।
ਨਹੀਂ ਆ ਸਿਰ ਮਾਰਦਾ ਰਹਿੰਦਾ, ਪ੍ਰੈਸ਼ਰ ਆ ਮਤਲਬ।
ਹਟ ਜਾਊਗਾ, ਹਟ ਜਾਊਗਾ। ਪਹਿਲੀ ਵਾਰੀ ਆਏ ਕਿ
ਨਹੀਂ, ਪਹਿਲੀ ਵਾਰੀ ਆਏ, ਪਰ ਇਹਦੀਆਂ ਦਵਾਈਆਂ ਮੈਂ ਬੜੀਆਂ ਚਲਾ ਲਈਆਂ ਫਰੀਦਕੋਟ ਤੋਂ।
ਉਹ ਦਵਾਈਆਂ ਨਹੀਂ ਸੀ, ਇਹ ਪ੍ਰਸ਼ਾਦ ਆ ਬਾਪੂ।
ਚਲੋ ਹੱਥ ਰੱਖਦਾ ਜੀ, ਧੰਨਵਾਦ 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 ਧੰਨਵਾਦ।
ਮਹਾਰਾਜ ਮਿਹਰ ਕਰਨ, ਬਸ ਦਵਾਈ ਆਪ ਖਵਾਉਣੀ ਆ ਤੁਸੀਂ।
ਦਵਾਈ ਮੈਂ ਆਪ ਖਵਾਉਂਗਾ ਜੀ, ਧੰਨਵਾਦ ਧੰਨਵਾਦ।
ਹਾਂ, ਬਾਕੀ ਤੁਹਾਨੂੰ ਵੀ ਪੈਗ ਪੁੱਗ ਬੰਦ ਕਰਨਾ, ਰਮ ਰੁਮ।
ਚਲ ਨਹੀਂ ਸਰ, ਨਹੀਂ ਮੈਂ ਬਿਲਕੁਲ ਨਹੀਂ ਸਰ, ਮੈਂ ਬਿਲਕੁਲ ਨਹੀਂ ਪੀਂਦਾ ਜੀ, ਬਿਲਕੁਲ ਨਹੀਂ ਪੀਂਦਾ।
ਹਾਂ ਬਸ ਬਸ ਬਸ, ਧਿਆਨ ਰੱਖ ਬਾਪੂ।
ਨਹੀਂ ਸਰ, ਨਹੀਂ ਸਰ ਪੀਂਦਾ ਸਰ। ਚੱਲ ਤੂੰ ਤੁਹਾਡਾ ਹੱਥ
ਭਾਈ ਸਾਡੇ ਬੱਚੇ ਦੇ ਸਿਰ ਯਾਤਰਾ ਵੀ 4 ਮਹੀਨੇ ਬਾਅਦ ਲੱਭਿਆ ਜੀ।
ਉਹ ਬਸ ਭਾਈ, ਮੈਂ ਕੌਣ ਹੱਥ ਰੱਖਣ ਵਾਲਾ, ਮੇਰੇ ਸਿਰ ਤੇ ਹੱਥ ਰੱਖ ਦੋ, ਮੈਂ ਤਾਂ ਆਪ ਕਲਯੁਗੀ ਪਾਪੀ ਬੰਦਾ।
4 ਮਹੀਨੇ ਬਾਅਦ ਲੱਭਿਆ ਜੀ।
ਕਿੱਧਰ ਦੀ ਆ ਗਏ ਬਾਈ ਹੁਣੀ? ਲੱਭ ਗਿਆ ਘਰ ਇਹਦਾ?
ਉੱਤਰਾਖੰਡ ਤੋਂ ਗੁੰਮ ਹੋਇਆ ਜੀ, ਯੂਪੀ, ਯੂਪੀ ਤੋਂ ਬਾਅਦ ਫਿਰ ਹਰਿਆਣਾ।
ਹੁਣ ਕਿੱਥੋਂ ਲੱਭਿਆ ਇਹ?
ਇਹ ਹਰਿਆਣੇ ਦੇ ਸਫੀਦੋਂ ਤੋਂ ਜੀ, ਸਰਸਾ ਜਿਹੜੀ ਸਰਸਾ ਦੇ ਮੈਂਬਰ ਉਹਨਾਂ ਨੇ ਉਹ ਜੀ ਆਪਦਾ ਨਾਂ ਵੀ ਗਲਤ
ਬਸ ਵੀਰੇ ਬੋਲਣਾ ਨਹੀਂ, ਚੁੱਪ ਚੁੱਪ। ਏਦਾਂ ਦੇ ਪੇਸ਼ੈਂਟ ਜਿਹੜੇ ਕ੍ਰਿਟੀਕਲ ਹੁੰਦੇ ਨੇ, ਉਹਨਾਂ ਨੂੰ ਅਲੱਗ ਚੈੱਕ ਕਰਾ ਦਿਆ ਕਰੋ ਸਿੱਧਾ। ਇੱਥੋਂ ਦੀ ਕੱਢ ਕੇ ਬਾਹਰ, ਉੱਥੋਂ ਦੀ ਲਿਆਓ, ਉੱਥੋਂ ਦੀ ਲਿਆਓ, ਔਰ ਬਾਰੀ ਖੁੱਲੀ ਉੱਥੋਂ ਦੀ ਲਿਆਓ।
ਸਰ ਨਿਊਡ ਵੀ ਹੋਣ ਲੱਗ ਗਈ।
ਕੋਈ ਨਾ ਕੋਈ ਨਾ, ਹਟ ਜੂਗਾ, ਹਟ ਜੂਗਾ, ਵਾਹਿਗੁਰੂ ਮਿਹਰ ਕਰਨ। ਬੈਠੋ। ਕ੍ਰਿਸ਼ਨਾ ਕਿਵੇਂ ਪੁੱਤ, ਠੀਕ ਆ? ਸਤਿ ਸ਼੍ਰੀ ਅਕਾਲ ਭੈਣ ਜੀ, ਧੰਨਵਾਦ ਜੀ। ਹੋਰ ਮਾਂ ਠੀਕ ਹੋ?
ਹਾਂ ਬੱਚੇ, ਹਾਂ।
ਜਿਉਂਦੇ ਵਸਦੇ ਰਹੋ ਮਹਾਰਾਜ ਜੀ। ਉਹ ਸੱਟਣਾ ਦੇ, ਉਹ ਸੱਟਣਾ ਦੇ।
ਕਰੀ ਕਿਉਂ ਜਾਨਾ?
ਠੀਕ ਆ ਮਾਂ। ਹੋਰ ਭੈਣ ਜੀ ਠੀਕ ਹੋ? ਹੋਰ ਭੈਣ ਠੀਕ ਠਾਕ ਹੋ ਮਾਂ? ਠੀਕ ਕਰੋ। ਹਾਂ ਠੀਕ ਆ, ਨਹੀਂ ਲਾਇਆ ਹੋਇਆ ਬੈਲਟ ਲਾਈ ਹੋਈ ਆ, ਠੀਕ ਆ। ਖੜਨ ਨਾਲ ਦੁਖਦਾ, ਹਾਂ ਜਦੋਂ ਤੁਰਿਆ ਫਿਰਦਾ ਵੀ ਠੀਕ ਆ, ਜਦੋਂ ਖੜ ਜਾਂਦਾ ਉਦੋਂ ਪੇਨ ਹੁੰਦੀ। ਹੋਰ ਵੀਰੇ ਖੜਾ ਹੋ ਜਾ ਭਾਈ, ਕੁੜੇ ਕੁੜੀਏ ਖੜੀ ਹੋ, ਖੜੀ ਹੋ, ਖੜੀ ਉੱਠ ਕੇ ਬੈਠ ਭੈਣੇ। ਹੱਥ ਪਵਾ, ਹੱਥ ਪਵਾ। ਕੋਈ ਨਾ ਕੋਈ ਨਾ, ਰੁਕ ਜਾ ਰੁਕ ਜਾ। ਠਾ ਵੀਰੇ, ਠਾਇਓ ਨਾਲ ਭੈਣੇ, ਹੱਥ ਪਵਾਓ ਨਾਲ, ਖੜਾ ਕਰੋ ਇਹਨੂੰ।
ਕੀ ਹੋਇਆ?
ਬਸ ਉਦਾਂ ਹੀ ਚੱਕਰ ਆਉਂਦਾ। ਕੀ ਹੋਇਆ ਭੈਣੇ? ਇੱਧਰ ਦੇਖ ਮੇਰੇ ਵੱਲ। ਪਾਣੀ ਹੈਗਾ ਇੱਥੇ, ਪਾਣੀ?
ਕੀ ਹੋਇਆ?
ਕੀ ਹੋਇਆ ਭੈਣ? ਕੁੜੇ ਕੁੜੀਏ ਕੀ ਹੋਇਆ ਦੱਸ?
ਉੱਤੇ ਚੱਕ, ਉੱਤੇ ਚੱਕ। ਕੀ ਹੁੰਦਾ? ਚੱਕਰ ਆਉਂਦੇ ਆ?
ਇਹ ਭੈਣੇ ਕੀ ਹੋਇਆ ਦੱਸ?
ਚੱਕਰ ਆਉਂਦੇ ਆ? ਘੁੰਮੇਤਾ ਜਿਹਾ ਆਉਂਦਾ।
ਹੁਣ ਠੀਕ ਆ?
ਆ ਜਾਓ, ਇੱਥੋਂ ਦੀ ਕੱਢ ਲਓ ਬਾਹਰ। ਆ ਦੇਖੋ, ਤੁਸੀਂ ਭੈਣੇ ਲੈ ਆਓ ਉਧਰ ਦੀ ਪਰਚੀ। ਤੁਹਾਡੇ ਨਾਲ ਨੇ? ਹਾਂ, ਕੋਈ ਗੱਲ, ਤੁਹਾਡੀ ਬੇਟੀ ਆ। ਖੋਲੋ ਇੱਥੋਂ, ਉਧਰ ਸਿੱਧਾ ਲੰਘਾ ਲਾ ਪਹਿਲਾਂ ਗਾਂਹ, ਪਹਿਲਾਂ ਗਾਂਹ ਲੰਘਾ ਇਹਨੂੰ, ਇੱਥੇ ਬਿਠਾ ਲਓ ਇਹਨੂੰ।
ਇਸ ਦੇ ਮੰਮੀ ਡੈਡੀ ਚੱਲੇ ਆ ਬਾਹਰ।
ਕਿਹਦੇ?
ਵੀਰੇ ਦੇ ਮੰਮੀ ਡੈਡੀ ਟੀਚਰ ਨਹੀਂ ਜਿਹੜੇ।
ਹਾਂ, ਤੇ ਉਹ ਇਸ਼ੂ ਆਇਆ, ਇਸ਼ੂ ਨੂੰ ਫੋਨ ਕਰਕੇ ਪੁੱਛੋਗਾ। ਰਾਜਵੰਤ ਜੀ, ਸਵੇਰੇ ਸਵੇਰੇ ਬੜੀ ਮਾੜੀ ਖਬਰ ਸੁਣਾਈ। ਪਹਿਲਾਂ ਇਹ ਕਹਿੰਦਾ ਆਉਣਾ ਨਹੀਂ ਰਾਜਵੰਤ ਨੇ।
ਨਹੀਂ ਵੀਰੇ, ਫਿਰ ਸਾਡੇ ਭੋਗ ਤੇ ਕਹਿੰਦਾ ਜਦੋਂ ਆਉਣਾ ਹੀ ਆਉਣਾ, ਫਿਰ ਮੈਨੂੰ ਕਰਤਾ ਸਾਰਾ ਕੁਝ।
ਧੰਨਵਾਦ।
ਨਹੀਂ ਬਈ, ਧੰਨਵਾਦ ਲਈ ਬਈ। ਇੱਕ ਨਾ ਡਾਕਟਰ ਦਾ ਉਹਦਾ ਦਰਸ਼ਨ ਕੋਟਾ, ਉਹਦਾ ਗਨਮੈਨ ਆ ਜਗੀਰਾ।
ਹਾਂ। ਹਾਂ, ਫੌਜੀ।
ਜਗੀਰਾ ਫੌਜੀ, ਉਹ ਤੁਹਾਡੇ ਨਾਲ ਗੱਲ ਕਰਨ ਨੂੰ।
ਹਾਂ, ਕਰ ਲੈਂਦੇ ਆ। ਆ ਵੀਡੀਓ ਤੋਂ ਬਾਅਦ ਕਰਾ ਕੇ ਜਾਇਓ।
ਹਾਂਜੀ, ਉਹ ਜ਼ਰੂਰੀ ਕੰਮ ਸੀ।
ਮੈਂ ਸਤਿ ਸ਼੍ਰੀ ਅਕਾਲ ਭੈਣੇ। ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਸਾਰਿਆਂ ਦਾ। ਭੈਣੇ ਬੈਠੋ, ਤੁਸੀਂ ਕਰੋ ਕੰਮ। ਸਾਡੀਆਂ ਧੀਆਂ ਵੀ ਹੁਣ ਵੱਡੀਆਂ ਹੋ ਚੱਲੀਆਂ, ਪਰਮਜੀਤ, ਸਾਕਸ਼ੀ, ਤਾਨੀਆ, ਕਵਿਤਾ, ਇਹ ਹੁਣ ਨਾਲ ਪਰਚੀਆਂ ਕਟਵਾਉਂਦੇ ਆ, ਲਿਫਾਫੇ ਬਣਵਾਉਂਦੀਆਂ ਵਾ। ਬਹਿ ਜਾਓ ਭੈਣੇ, ਬੈਠੋ, ਗੁਰੂ ਕਿਰਪਾ ਕਰਨ। ਹੋਰ ਬਾਈ ਜੀ, ਹੁਣ ਇਸ਼ਪ੍ਰੀਤ ਤਾਂ ਜਾਣ ਲੱਗੀ, ਤੁਹਾਨੂੰ ਸਾਡੇ ਕੋਲੇ ਛੱਡ ਗਈ ਸੀ ਵੀ ਮੇਰੀ ਥਾਂ ਤੇ ਮੇਰਾ ਪਾਪਾ ਡਿਊਟੀ ਕਰੂ। ਹੁਣ ਤੁਸੀਂ ਵੀ ਚੱਲੇ, ਹੁਣ ਤੁਸੀਂ ਕਿਹਨੂੰ ਛੱਡ ਕੇ ਚੱਲੇ ਹੋ? ਸਾਨੂੰ ਕੋਈ ਬੰਦਾ ਦੇ ਕੇ ਜਾਓ, ਅਸੀਂ ਐ ਨਹੀਂ ਜਾਣ ਦੇਣਾ। ਸਾਡੀ ਧੀ ਰਾਣੀ ਆ ਇਸ਼ਪ੍ਰੀਤ ਕੌਰ, ਉਹ ਬੱਚੀ ਨੂੰ ਪਤਾ ਨਹੀਂ ਕਿੱਦਾਂ ਲਗਨ ਮਹਾਰਾਜ ਨੇ ਲਾਈ, ਸੱਚੇ ਪਾਤਸ਼ਾਹ ਨੇ। ਛੋਟੀ ਉਮਰ 'ਚ ਹੀ ਪੜ੍ਹ ਕੇ ਹਟੀ, ਸਾਡੇ ਕੋਲ ਇੱਥੇ ਵਲੰਟੀਅਰਲੀ ਸੇਵਾ ਕਰਾਉਣ ਲੱਗ ਗਈ ਆ ਕੇ। ਮੇਰੀ ਬੇਟੀ ਜਿੱਡੀ ਹੋਈ ਆ, ਤੇ ਜਦੋਂ ਪਹਿਲੀ ਵਾਰੀ ਆਈ ਮੈਨੂੰ ਬੜਾ ਇਸ ਤਰ੍ਹਾਂ ਲੱਗਿਆ ਵੀ ਇਹ ਛੋਟੀ ਉਮਰ 'ਚ ਬੱਚੀ ਚਲੋ ਇੱਕ ਅੱਧੀ ਵਾਰੀ ਆਈ ਆ, ਪਰ ਉਹ ਲਗਾਤਾਰ ਜਦੋਂ ਡਿਊਟੀ ਨਿਭਾਉਣ ਲੱਗ ਗਈ, ਫਿਰ ਉਹਦੀ ਮੈਰਿਜ ਹੋਣਗੀ, ਮੈਰਿਜ ਤੋਂ ਬਾਅਦ ਉਹਨੇ ਬਾਹਰ ਜਾਣਾ ਸੀ। ਬਾਹਰ ਜਾਣ ਮੌਕੇ ਆਪਣੇ ਮੰਮੀ ਪਾਪਾ ਨੂੰ ਇੱਥੇ ਕਹਿ ਕੇ ਗਈ ਵੀ ਮੇਰੀ ਥਾਂ ਤੇ ਕੈਂਪ 'ਚ ਤੁਸੀਂ ਮੰਮੀ ਡਿਊਟੀ ਨਿਭਾਉਣੀ ਹੈ ਪਾਪਾ। ਤਾਂ ਫਿਰ ਉਹਨਾਂ ਦੇ ਫਾਦਰ ਸਾਹਿਬ ਆਪਣੇ ਟੀਚਰ ਰਿਟਾਇਰ ਹੋਏ ਨੇ ਤੇ ਮਦਰ ਵੀ, ਤੇ ਇਹਨਾਂ ਨੇ ਆਉਣਾ ਸ਼ੁਰੂ ਕਰਤਾ ਕੈਂਪ 'ਚ। ਹੁਣ ਇਹ ਵੀ ਅਗਲੇ ਕੈਂਪ ਤੋਂ ਪਹਿਲਾਂ ਇਹ ਚੱਲੇ ਨੇ ਬਾਹਰ ਕੈਨੇਡਾ। ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਸਾਡੀ ਧੀ ਰਾਣੀ ਨੂੰ ਵੀ ਤੇ ਬਾਈ ਜੀ ਉਹਨਾਂ ਨੂੰ, ਭੈਣ ਉਹਨਾਂ ਨੂੰ ਵੀ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ। ਇਸ ਤਰ੍ਹਾਂ ਦੇ ਸਾਡੇ ਸੇਵਾਦਾਰ ਆ ਜਿਹੜੇ ਮਹਾਰਾਜ ਨੇ ਬਖਸ਼ੇ ਆ, ਇਹ ਜਿੱਥੇ ਵੀ ਮਰਜ਼ੀ ਰਹਿਣ, ਸਾਡੇ ਨਾਲ ਜਿਹੜੇ ਸਾਡੇ ਪਰਿਵਾਰ ਨਾਲ ਇਹਨਾਂ ਦੀ ਸਾਂਝ ਬਣੀ ਆ, ਉਹ ਇਸੇ ਤਰ੍ਹਾਂ ਅੱਗੋਂ ਬਣੀ ਰਵੇ। ਅਰਦਾਸ ਕਰਿਓ ਸੱਚੇ ਪਾਤਸ਼ਾਹ।
ਅਸੀਂ ਆਵਾਂਗੇ ਬਾਅਦ ਚ, 4 ਮਹੀਨੇ ਬਾਅਦ।
ਕੋਈ ਗੱਲ ਨਹੀਂ, ਹਾਂ ਮੁੜੇ ਆਉਣਾ ਤੁਸੀਂ, ਪਤਾ ਮੈਨੂੰ। ਠੀਕ ਹੈ ਭੈਣ, ਮਹਾਰਾਜ ਸੇਵਾ ਬਖਸ਼ਣ ਤੁਹਾਨੂੰ। ਹੋਰ ਬਾਈ ਜੀ ਠੀਕ ਹੋ? ਸਤਿ ਸ੍ਰੀ ਅਕਾਲ ਜੀ। ਹੋਰ ਵੀਰ ਜੀ ਠੀਕ ਹੋ? ਮੈਂ ਹਜੇ ਗੁੱਸੇ ਹਾਂ ਤੇਰੇ ਨਾਲ, ਮੈਂ ਗੁੱਸੇ ਹਾਂ। ਹਾਂ ਵੀ ਕਿਵੇਂ ਪੁੱਤ, ਤੁਸੀਂ ਵਿਹਲੇ ਤੇ ਕਾਹਤੋਂ ਬੈਠੇ ਹੋ? ਕੀਮਤੀ ਕੀ ਹੋਇਆ ਪੁੱਤ? ਇਹ ਖਾਲੀ ਥਾਂ ਭਰਨਾ ਆ? ਕੋਈ ਜੇਬਾਂ 'ਚ ਹੱਥ ਆ ਤੁਹਾਡੇ? ਇਹ ਸਾਡੀ ਜੀ ਉਹ ਟੀਮ ਆ ਜਿਹਨੇ ਸਾਰਿਆਂ ਨੂੰ ਵਿਹਲੇ ਬੈਠ ਕੇ ਦਿਖਾਉਣਾ ਸਾਰਾ ਦਿਨ। ਨਹੀਂ, ਕੀ ਕੰਮ ਆ? ਲਿਫਾਫੇ ਬਣਾਉਣੇ, ਲਿਫਾਫੇ।
ਕਵਿਤਾ, ਤੂੰ ਤੇਰੇ ਮੂਹਰੇ ਕੀ ਆ? ਉਹ ਆਹੀ ਰੱਖ ਲੈ ਲਿਫਾਫੇ ਥੋੜੇ ਜਿਹੇ, ਹੱਸਣਾ ਹੀ ਆ ਨੇ ਕੀਮਤੀ ਨੇ, ਬਸ ਆਪਣੇ ਆਪ ਨੂੰ ਕੀਮਤ ਐ ਮਹਿੰਗਾ ਹੋ ਕੇ ਦਿਖਾਉਣਾ ਵਾ ਹੈ ਕੀਮਤੀ। ਹੋਰ ਬਾਈ ਜੀ ਠੀਕ ਹੋ? ਅਜੇ ਇਹਨਾਂ ਦੀ ਡਿਊਟੀਆਂ ਉਦੋਂ ਸ਼ੁਰੂ ਹੋਣੀਆਂ ਜਦੋਂ ਅੰਦਰੋਂ ਡਾਕਟਰਾਂ ਦੀਆਂ ਪਰਚੀਆਂ ਆਉਣ ਲੱਗ ਗਈਆਂ। ਫਿਰ ਇਹ ਲਿਫਾਫਿਆਂ ਦੇ ਉੱਪਰ ਇਹਨਾਂ ਨੇ ਸੀਆਰ ਨੰਬਰ ਭਰਨਾ, ਇਹਦੇ ਉੱਤੇ ਪੇਸ਼ੈਂਟ ਦਾ ਨਾਮ ਭਰਨਾ, ਅਗਲੀ ਵਾਰ ਆਉਣ ਦੀ ਮਿਤੀ ਭਰਨੀ ਆ, ਦਵਾਈ ਦਾ ਟਾਈਮ ਭਰਨਾ, ਉਹ ਲਿਫਾਫੇ ਬਣਾ ਬਣਾ ਕੇ ਅੱਗੇ ਭੇਜੀ ਜਾਣੇ ਆ। ਫਿਰ ਇੱਥੋਂ ਲਿਫਾਫੇ ਪੂਰੇ ਕੰਪਲੀਟ ਹੋ ਕੇ ਅੰਦਰ ਮੈਡੀਕਲ ਚਲੇ ਜਾਣੇ ਆ। ਮੈਡੀਕਲ ਵਾਲਿਆਂ ਨੇ ਫਿਰ ਦਵਾਈਆਂ ਪੈਕ ਕਰਨੀਆਂ ਤੇ ਪੈਕ ਕਰਕੇ ਹਰੇਕ ਨੂੰ ਉਹਨਾਂ ਤੱਕ ਪਹੁੰਚਾਉਣੀਆਂ ਤੇ ਉਹ ਭੈਣ ਭਰਾ ਠੀਕ ਹੋਣੇ ਆ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਦੇ ਨਾਲ। ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ। ਤੇ ਆਹ ਭੈਣ ਸਾਡੀ ਐਤਕੀ ਲੇਟ ਆਈ ਆ। ਸਤਿ ਸ਼੍ਰੀ ਅਕਾਲ ਮਾਂ। ਇਹ ਇੰਚਾਰਜ ਆ ਸਾਡੀ ਭੈਣ ਇਸ ਜੱਥੇ ਦੀ, ਇਹ ਸਾਰਾ ਜੱਥਾ ਇਸ ਭੈਣ ਦਾ। ਤੇ ਮਹਾਰਾਜ ਕਿਰਪਾ ਕਰਨ ਭੈਣੇ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ, ਹੱਸਦੇ ਆ, ਮਜ਼ਾਕ ਕਰਦੇ, ਕੋਈ ਗੱਲ ਨਹੀਂ, ਹਜੇ ਤਾਂ ਡਿਊਟੀ ਸ਼ੁਰੂ ਨਹੀਂ ਹੋਈ। ਤੇ ਇਹ ਸਾਡੀਆਂ ਭੈਣਾਂ, ਵੀਰਾ ਸਾਡਾ ਇਕਬਾਲ ਸਿੰਘ, ਭੈਣ ਇੰਦਰਜੀਤ ਕੌਰ, ਇਹਨਾਂ ਦੀ ਬੇਟੀ ਵੀ, ਇਹਨਾਂ ਦਾ ਬੇਟਾ, ਸਾਰਾ ਪਰਿਵਾਰ ਕੈਂਪ ਤੇ ਸਾਡੇ ਨਾਲ ਸੇਵਾ ਕਰਦੇ ਨੇ। ਪੂਰੀ ਡਿਊਟੀ ਜ਼ਿੰਮੇਵਾਰੀ ਜਿਸ ਦਿਨ ਤੋਂ ਲੱਗੇ ਨੇ, ਸ਼ੁਰੂ ਤੋਂ ਲੈ ਕੇ ਅੱਜ ਤੱਕ ਹਰ ਇੱਕ ਜ਼ਿੰਮੇਵਾਰੀ ਨਿਭਾਉਂਦੇ। ਜਿੱਥੇ ਜਿੱਥੇ ਵੀ ਸਾਨੂੰ ਕੰਮ ਕੋਈ ਅੜਦਾ ਜਾਂ ਫਸਦਾ ਲੱਗਦਾ, ਉੱਥੇ ਅਸੀਂ ਭੈਣ ਇੰਦਰਜੀਤ ਦੀ ਡਿਊਟੀ ਲਾਉਂਦੇ ਹਾਂ। ਹੁਣ ਸਭ ਤੋਂ ਵੱਡੀ ਸਮੱਸਿਆ ਆਉਂਦੀ ਸੀਗੀ ਦਵਾਈਆਂ ਪੈਕ ਕਰਨ ਦੀ, ਲਿਫਾਫੇ ਬਣਾਉਣ ਦੀ, ਲਿਫਾਫਿਆਂ ਦੇ ਉੱਪਰ ਪ੍ਰੋਪਰ ਸਹੀ ਤਰੀਕੇ ਨਾਲ ਨਾਮ ਦਰਜ ਕਰਨ ਦੀ, ਟੋਕਨ ਨੰਬਰ ਪਾਉਣ ਦੀ। ਤਾਂ ਹੁਣ ਇਹ ਡਿਊਟੀ ਭੈਣ ਨੂੰ ਦਿੱਤੀ ਆ ਕਿ ਜਦੋਂ ਦੇ ਭੈਣ ਲੱਗੇ ਆ, ਨਾਲ ਇਹਨਾਂ ਨੇ ਛੋਟੇ ਸਾਡੇ ਬੱਚਿਆਂ ਨੂੰ ਵੀ ਲਾਇਆ ਹੋਇਆ, ਨਾਲ ਮਾਤਾ ਜੀ ਹੁਣੀ, ਸਾਡੀ ਛੋਟੀ ਭੈਣ ਸੰਦੀਪ, ਉਹ ਤਾਂ ਇਸ ਦੁਨੀਆ ਤੇ ਨਹੀਂ ਰਹੀ ਤੇ ਆਪਣੇ ਮੰਮੀ ਪਾਪਾ ਦੀ ਜਾਣ ਲੱਗੇ ਡਿਊਟੀ ਲਾ ਗਏ ਸੀ। ਇਹ ਮਾਤਾ ਜੀ ਹੁਣੀ, ਬਾਪੂ ਜੀ ਵੀ ਸਾਡੇ ਨਾਲ। ਹਰ ਇੱਕ ਕੈਂਪ ਦੇ ਵਿੱਚ ਸਾਡੇ ਨਾਲ ਇਸ ਤਰ੍ਹਾਂ ਦੇ ਮੈਂਬਰ ਜੁੜੇ ਹੋਏ ਨੇ। ਐਡੇ ਵੱਡੇ ਗੁਰੂ ਕੇ ਲੰਗਰ ਨੂੰ ਆਰਗੇਨਾਈਜ਼ ਕਰਨ ਵਾਸਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਮੈਂਬਰਾਂ ਦੀਆਂ ਡਿਊਟੀਆਂ ਲਾਈਆਂ ਨੇ, ਜਿਹੜੀਆਂ ਸਾਡੇ ਤੋਂ ਵੀ ਵੱਧ ਕੇ, ਸਾਡੇ ਤੋਂ ਵੀ ਜ਼ਿਆਦਾ ਅੱਗੇ ਵੱਧ ਕੇ ਸੇਵਾਵਾਂ ਕਰਾਉਂਦੇ ਨੇ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਮਾਂ, ਸਤਿ ਸ੍ਰੀ ਅਕਾਲ।
ਸਿਆਣ ਲਿਆ ਮੈਨੂੰ ਕਿ ਨਹੀਂ?
ਹਾਂ ਮਾਂ।
ਸਿਆਣਿਆ ਕਿ ਨਹੀਂ?
ਨਹੀਂ, ਸਿਆਣਾ ਨਹੀਂ ਮਾਂ।
ਬੈਰੋ ਕਹਿ ਤੋ ਜੀਤਾ ਜੀਤੇ ਦੀ ਮਾਂ।
ਹਾਂ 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 ਹਾਂ, ਜੀਤੇ ਦੀ ਮਾਂ। ਜੀਤਾ ਕਿੱਥੇ ਜਾਂਦਾ?
ਜੀਤਾ ਉਹ ਖੜਾ ਹੈ। ਬਾਈ ਮੈਂ ਵੇ ਬਾਈ, ਉਹ ਦਾਰੂ ਖਾਣੋਂ ਹਟ ਗਿਆ।
ਬੇਬੇ, ਤੂੰ ਤਾਂ ਮੁੜ ਕੇ ਆਈ ਹੋਈ ਨਹੀਂ ਕਦੇ।
ਮੈਂ ਵੀ ਬਿਮਾਰ ਰਹਿੰਦੀ ਹਾਂ ਬਾਈ, ਮੇਰਾ ਕੋਈ ਉਹ ਨਹੀਂ। ਬਾਹਰੋਂ ਕੁੜੀ ਨੇ ਫੋਨ ਕੀਤਾ ਵੀ ਉੱਥੇ ਗੁਰਮੀਤ ਕੋਲੇ ਜਾ ਕੇ।
ਨਹੀਂ ਮਾਂ, ਤੂੰ ਫਿਰ ਇੰਨੇ ਟਾਈਮ ਦੀ ਕਾਹਤੋਂ ਨਹੀਂ ਆਈ?
ਮੈਨੂੰ ਕੋਈ ਲੈ ਕੇ ਨਹੀਂ ਆਇਆ। ਆਹ ਮੁੰਡਾ ਸਾਡਾ ਗੁਆਂਢੀ ਆ, ਇਹ ਦਾਰੂ ਖਾਂਦਾ ਜੀਤਾ।
ਹਾਂ, ਇਹ ਤਾਂ ਆਉਂਦਾ ਵਾ ਹਰੇਕ ਵਾਰ।
ਹਾਂ, ਜੀਤਾ ਦਾਰੂ ਖਾਣੋਂ ਹਟ ਗਿਆ, ਹੁਣ ਕਹਿੰਦਾ ਖਾਊਂਗਾ। ਆਹ ਵੇ ਕਿੰਨਾ ਸਿਆਣਾ ਬਾਈ, ਨਾ ਤਾਂ ਅਸੀਂ ਟੋਕਨ ਲਿਆ।
ਆ ਜੀਤਾ ਕਿੱਥੇ ਆ?
ਜੀਤਾ ਤਾਂ ਬਹੁਤ ਦੂਰ ਆ।
ਆ ਨਾ ਬੇਬੇ ਆਈ। ਬੇਬੇ, ਤੈਨੂੰ ਰੁਕਣਾ ਪੈਣਾ ਫਿਰ। ਅੱਜ ਟੋਕਨ ਤੋਂ ਬਿਨਾਂ ਦਵਾਈ ਨਹੀਂ ਮਿਲਣੀ, ਕੱਲ ਨੂੰ ਮਿਲੂਗੀ।
ਨਹੀਂ ਮੈਨੂੰ
ਅੱਜ ਰਾਤ ਰਹਿਣਾ ਪੈਣਾ ਤੈਨੂੰ।
ਨਹੀਂ ਨਹੀਂ। ਅੱਛਾ, ਰਹਿ ਪੂ ਮੈਂ।
ਹਾਂ, ਕੱਲ ਨੂੰ ਚੈੱਕਅਪ ਕਰਾ ਕੇ ਫਿਰ ਦਵਾਈ ਦਵਾਵਾਂਗੇ ਤੈਨੂੰ।
ਹਾਂ। ਹਾਂ, ਠੀਕ ਹੈ। ਤੇ
ਨਵਦੀਪ ਨੂੰ ਮਿਲ ਲਾ, ਉਹ ਕੁੜੀ ਨੂੰ ਜਿਹੜੀ ਆਹ ਦੇ ਖੜੀ ਨਵਦੀਪ।
ਮਿਹਨਤ ਆ ਮੇਰੀ ਤਾਂ। ਹਾਂ, ਨਹੀਂ, ਕੋਈ ਨਹੀਂ।
ਨਾ ਨਾ, ਮਿਹਨਤ ਕਾਹਤੋਂ ਕਰਨੀ ਹੈ? ਲੈ, ਮਿਹਨਤ ਵਾਲੀ ਕਿਹੜੀ ਗੱਲ ਆ ਮਾਂ?
ਹਾਂ, ਉਹ ਜੀਤਾ ਕਹਿੰਦਾ।
ਸਤਿ ਸ਼੍ਰੀ ਅਕਾਲ। ਤੂੰ ਰਾਤ ਰਹਿ। ਜੀਤਾ ਆਪਣੇ ਕੋਲ ਦਵਾਈ ਲੈਂਦਾ ਸੀ ਬੈਰੋਕਿਆਂ ਵਾਲਾ, ਬਹੁਤ ਅਪਸੈਟ ਸੀ।
ਹਾਂਜੀ।
ਹੁਣ ਇਹ ਬੇਬੇ ਮੁੜ ਕੇ ਆਈ ਨਹੀਂ ਬਹੁਤ ਟਾਈਮ ਤੋਂ, ਟੋਕਨ ਇਹਦੇ ਕੋਲ ਹੈ ਨਹੀਂਗਾ।
ਉਹ ਵੀ ਖਾਣੋਂ ਹਟ ਗਿਆ।
ਇਹਨੂੰ ਰਾਤ ਰੱਖ ਲਓ, ਨਾਲੇ ਇਹਦੀ ਫਾਈਲ ਚੈੱਕ ਕਰਾਓ, ਕੱਲ ਨੂੰ ਫਿਰ ਆਪਾਂ ਚੈੱਕਅਪ ਕਰਾਵਾਂਗੇ।
ਹਾਂ।
11 ਵਜੇ ਆਊਗਾ, ਗੱਲ ਕਰਾਈ। ਉਹ ਹਾਂ ਵੀ ਭਾਈ ਈਸ਼ੂ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ,
ਜਿਉਂਦਾ ਰਹੇ ਪੁੱਤ, ਕਦੋਂ ਆਉਣਾ?
ਬਾਈ ਜੀ 11 ਕੁ ਵਜੇ ਪਹੁੰਚੂਗਾ ਜੀ।
11 ਵਜੇ ਹੈ?
ਹਾਂਜੀ।
ਚਲੋ ਕੋਈ ਨਾ, ਫਿਰ ਚਾਹੇ ਥੋੜਾ ਹੋਰ ਵੀ ਲੇਟ ਕਰ ਲਈ ਹੁਣ, ਤੂੰ ਆ ਜੀ ਪਰ, ਠੀਕ ਆ? ਮੈਨੂੰ ਫੋਨ ਮਾਰ ਲਈ।
ਬਾਈ ਜੀ ਪੱਕਾ ਆਉਣਾ ਜੀ, ਮੈਂ ਤਾਂ ਮੇਰਾ ਤਾਂ ਅਗਲੇ ਦਿਨ ਕੋਈ ਸ਼ੁਰੂਆਤ ਹੀ ਨਹੀਂ ਕਰਨਾ ਤੁਹਾਡੇ ਤੋਂ ਬਿਨਾਂ ਕੋਈ ਹੁਣ।
ਵਾਹਿਗੁਰੂ ਕਿਰਪਾ ਕਰਨ।
ਆਉਣਾ ਹੀ ਆਉਣਾ ਜੀ।
ਇਹ ਸਾਡਾ ਛੋਟਾ ਭਰਾ ਇਸ਼ੂ ਆ ਜੀ। ਆਪਾਂ ਦੁਬਾਰਾ ਜਦੋਂ ਲਾਈਵ ਹੋਵਾਂਗੇ ਦੁਬਾਰਾ ਗੱਲ ਕਰਾਂਗੇ। ਇਹਦੀ ਵੀਰ ਦੀ ਮੈਰਿਜ ਹੋਈ ਆ 3-4 ਦਿਨ ਪਹਿਲਾਂ ਹੀ। ਇਹ ਆਪਣੇ ਵਾਈਫ ਦੇ ਨਾਲ ਇੱਥੇ ਆ ਕੇ ਆਸ਼ੀਰਵਾਦ ਲੈਣ ਆਉਣਾ ਚਾਹੁੰਦਾ ਸੰਗਤ ਦੇ ਨਾਲ। ਸਾਰੀਆਂ ਭੈਣਾਂ ਤੇ ਭਰਾਵਾਂ ਨੂੰ, ਵੀਰਾਂ ਨੂੰ ਬੇਨਤੀ ਆ, ਇਸ ਵੀਰ ਵਾਸਤੇ, ਸਾਡੇ ਵਾਸਤੇ ਅਰਦਾਸ ਕਰਿਓ। ਇਹ ਸਾਡਾ ਟੀਮ ਦਾ ਮੈਂਬਰ ਇਸੇ ਤਰ੍ਹਾਂ ਅੱਗੋਂ ਵੀ ਸੇਵਾ ਕਰਦਾ ਰਹੇ, ਗੁਰੂ ਕਿਰਪਾ ਕਰਨ ਇਹਦੇ ਤੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਹੁਣ ਦਵਾਈਆਂ ਦੇਣ ਲੱਗ ਗਏ ਨੇ, ਚੈੱਕਅਪ ਕਰਨ ਲੱਗ ਗਏ ਨੇ ਸਾਰੇ, ਤੇ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਡਾਕਟਰ ਜਸਵਿੰਦਰ ਨੇ ਸਾਡੇ ਭੈਣ ਜੀ। ਤੇ ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ ਬਹੁਤ ਬਹੁਤ। ਇੱਕ ਮਿੰਟ ਮਾਂ, ਇੱਕ ਮਿੰਟ ਭੈਣੇ, ਸਾਈਡ ਹੋਏ ਮਾੜਾ ਜਿਹਾ ਭੈਣੇ, ਸਾਈਡ ਹੋਏ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਬਹੁਤ ਬਹੁਤ ਧੰਨਵਾਦ, thank you. ਇਹ ਭੈਣ ਸਾਡੇ ਡਾਕਟਰ ਮਮਤਾ ਨੇ, ਤੇ ਇਸੇ ਤਰ੍ਹਾਂ ਹੀ ਇੱਧਰ ਡਾਕਟਰ ਅਭਿਸ਼ੇਕ ਜੀ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਇਹਨਾਂ ਤੇ ਰੱਬ ਵਰਗੇ ਸਾਡੇ ਡਾਕਟਰਸ ਤੇ ਮਹਾਰਾਜ ਦੀ ਮਿਹਰ ਆ। ਇੱਧਰ ਹਜੇ ਕੈਬਨ ਖਾਲੀ ਪਿਆ ਵਾ। ਡਾਕਟਰ ਜਸਪ੍ਰੀਤ ਜੀ ਅੱਜ ਹਜੇ ਆਏ ਨਹੀਂ ਗੇ, ਤੇ ਡਾਕਟਰ ਰਾਘਵ ਵੀ ਹਜੇ ਆਏ ਨਹੀਂ, ਆਉਣ ਹੀ ਵਾਲੇ ਨੇ ਉਹ। ਤੇ ਥੋੜੇ ਟਾਈਮ ਤੱਕ ਇਹ ਦੋਨੋਂ ਡਾਕਟਰ ਸਾਡੇ ਕੋਲ ਪਹੁੰਚ ਜਾਣਗੇ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਡਾਕਟਰ ਸ਼ੈਂਪੀ, ਡਾਕਟਰ ਨਵਜੋਤ ਤੇ ਡਾਕਟਰ ਸ਼ੈਂਪੀ ਬੈਠੇ ਨੇ। ਤੇ ਹੋਰ ਨਵਜੋਤ ਤਕੜੀ ਹੈ ਭਾਈ ਕੁੜੀਏ, ਠੀਕ ਆ। ਇਹ ਸਾਡੀ ਫਿਜ਼ੀਓਥੈਰੇਪਿਸਟ ਆ ਭੈਣ ਡਾਕਟਰ ਨਵਜੋਤ, ਤੇ ਇਹ ਸ਼ੈਂਪੀ ਆ ਵੀਰਾ, ਮੋਬਾਈਲਾਂ ਦੀ ਰਿਪੇਅਰ ਦਾ ਕੰਮ ਕਰਦਾ ਤੇ ਨਾਲ ਦੀ ਨਾਲ ਸਾਡੇ ਨਾਲ ਇੱਥੇ ਵਲੰਟੀਅਰ ਲਈ ਸੇਵਾ ਨਿਭਾਉਂਦੇ ਨੇ। ਤੁਸੀਂ ਦੇਖਦੇ ਹੋ ਇੱਥੇ ਸਾਡੇ ਜਿਹੜੇ ਟੀਮ ਮੈਂਬਰ ਨੇ, ਵਲੰਟੀਅਰ ਨੇ, ਇਹ ਵੀਰਾ ਮਾਨਸੇ ਤੋਂ ਆਉਂਦਾ ਵਾ। ਇਹ ਵੀਰ ਕੈਂਪ ਦੇ ਵਿੱਚ ਮਰੀਜ਼ਾਂ ਦਾ ਚੈੱਕਅਪ ਕਰਾਉਣਾ, ਹਰੇਕ ਦੀ ਸਮੱਸਿਆ ਨੂੰ ਦੇਖਣਾ, ਸਮਝਣਾ, ਸੁਣਨਾ। ਇੱਕ ਨਾ ਛੋਟੇ ਵੀਰੇ, ਜਿਹੜੇ ਪੇਸ਼ੈਂਟ ਥੋੜੇ ਤੁਹਾਨੂੰ ਜ਼ਿਆਦਾ ਕ੍ਰਿਟੀਕਲ ਜਿਹੇ ਲੱਗਦੇ ਹੁੰਦੇ, ਮੈਂਟਲੀ ਲੱਗਦੇ ਹੁੰਦੇ ਆ, ਕੋਈ ਮਾਂ ਨਾਲ ਹੁੰਦੀ ਆ, ਕੋਈ ਬਾਪੂ ਹੁੰਦਾ ਨਾਲ, ਉਹਨੂੰ ਪੁੱਛ ਲਿਆ ਕਰੋ ਵੀ ਮਾਤਾ ਅੱਗੇ ਨਾਲੋਂ ਕਿਵੇਂ ਆ, ਫਰਕ ਆ ਕਿ ਨਹੀਂ। ਜੇ ਕੋਈ ਮਾਂ ਕਹਿੰਦੀ ਆ ਵੀ 6 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਦਵਾਈ ਲੈਂਦਿਆਂ ਨੂੰ, ਫਰਕ ਨਹੀਂ ਪਿਆ, ਤਾਂ ਫਿਰ ਆਪ ਨਾਲ ਹੋ ਕੇ ਮਾੜਾ ਜਿਹਾ ਡਾਕਟਰ ਤੋਂ ਚੈੱਕਅਪ ਕਰਾ ਦਿਆ ਕਰੋ, ਠੀਕ ਆ? ਸਤਿ ਸ਼੍ਰੀ ਅਕਾਲ ਰਾਣੇ ਬਾਈ। ਇੱਕ ਨਾ ਜਿਹੜੇ ਮਰੀਜ਼ ਮੈਂ ਦੱਸਦਾ ਇਹਨਾਂ ਨੂੰ, ਵੀ ਲਾਈਨਾਂ 'ਚ ਖੜਦੇ ਆ, ਜਿਵੇਂ ਹੁਣ ਕੋਈ ਬੇਬੇ ਆ, ਉਹਦਾ ਬੱਚਾ ਕੋਈ ਜ਼ਿਆਦਾ ਵੱਧ ਅਪਸੈਟ ਆ ਜਾਂ ਕੋਈ ਧੀ ਆ ਉਹਦੀ ਜਾਂ ਪੁੱਤ ਆ, ਉਹਨੂੰ ਆਪ ਇੱਕ ਵਾਰੀ ਮਿਲ ਲਿਆ ਕਰੋ, ਉਹਨੂੰ ਪੁੱਛ ਲਿਆ ਕਰੋ ਵੀ ਬੇਬੇ ਹੁਣ ਕਿਵੇਂ ਅੱਗੇ ਨਾਲੋਂ। ਜੇ ਉਹ ਕਹਿੰਦੇ ਪੁੱਤ 5 ਮਹੀਨੇ ਹੋ ਗਏ ਦਵਾਈ ਲੈਂਦਿਆਂ ਨੂੰ ਕੋਈ ਫਰਕ ਨਹੀਂ ਪਿਆ, ਤਾਂ ਫਿਰ ਡਾਕਟਰ ਨੂੰ ਆਪ ਮਿਲ ਕੇ ਚੈੱਕਅਪ ਕਰਾ ਦਿਆ ਕਰੋ ਆਪ, ਥੋੜਾ ਜਿਹਾ ਧਿਆਨ ਨਾਲ, ਜ਼ਿੰਮੇਵਾਰੀ ਨਾਲ। ਠੀਕ ਹੈ ਬਾਈ, ਕਰਾ ਦਿਆ ਕਰੋ। ਇਹ ਗੁਰਧਿਆਨ ਸਿੰਘ ਆ ਸਾਡਾ ਛੋਟਾ ਭਰਾ। ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਵੀਰ ਨੂੰ ਡਿਊਟੀ ਬਖਸ਼ੀ ਆ। ਭਗਤ ਪੂਰਨ ਸਿੰਘ ਸੇਵਾ society ਚਲਾਉਂਦੇ ਨੇ ਫਿਰੋਜ਼ਪੁਰ ਤੋਂ, ਸ਼ਕੂਰ ਤੋਂ। ਜਿਹੜੇ ਬਾਪੂ ਜੀ ਨੂੰ ਅਸੀਂ ਥੋੜੇ ਦਿਨ ਪਹਿਲਾਂ ਲੈ ਕੇ ਆਏ ਨੇ, ਮੁਖਤਿਆਰ ਸਿੰਘ ਬਾਪੂ ਅੱਖਾਂ ਤੋਂ ਉਹਨਾਂ ਜੰਡਿਆਲਾ ਗੁਰੂ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਬਾਪੂ ਜੀ ਬੈਠੇ ਸੀ, ਨਾਲ ਉਹਨਾਂ ਦੀ ਪਤਨੀ ਰੇਖਾ। ਉਹ ਗੁਰਧਿਆਨ ਸਿੰਘ ਵੀਰ ਜਾ ਕੇ ਉੱਥੋਂ ਬਾਪੂ ਜੀ ਉਹਨਾਂ ਨੂੰ ਦੇਖ ਕੇ ਆਇਆ, ਉਹਨਾਂ ਦੀ ਮਦਦ ਕਰਕੇ ਆਇਆ, ਫਿਰ ਸਾਡੇ ਨਾਲ ਸੰਪਰਕ ਕੀਤਾ। ਮਹਾਰਾਜ ਨੇ ਅੱਗੋਂ ਸਾਨੂੰ ਸੇਵਾ ਬਖਸ਼ੀ ਆ। ਤੇ ਇਸ ਤਰ੍ਹਾਂ ਦੀਆਂ ਸੇਵਾਵਾਂ ਗੁਰਧਿਆਨ ਸਿੰਘ ਵੀਰ ਹੁਣੀ ਅਕਸਰ ਆਪਣੇ ਇਲਾਕੇ ਦੇ ਵਿੱਚ ਕਰਦੇ ਰਹਿੰਦੇ ਨੇ, ਜਿੱਥੇ ਕੋਈ ਲੋੜਵੰਦ ਹੁੰਦਾ, ਜਿੰਨੀ ਉਹਨਾਂ ਦੀ ਮਦਦ ਹੋ ਸਕਦੀ ਆ। ਭਗਤ ਪੂਰਨ ਸਿੰਘ ਸੇਵਾ society ਚਲਾਉਂਦੇ ਨੇ ਵੀਰ। ਸਾਡੇ ਨਾਲ ਐਜ ਏ ਸੇਵਾਦਾਰ, as a volunteer, as a team member ਸ਼ੁਰੂ ਤੋਂ ਪਹਿਲੇ ਦਿਨ ਤੋਂ ਸਾਡੇ ਨਾਲ ਜੁੜੇ ਹੋਏ ਨੇ ਵੀਰ ਹੁਣੀ। ਤੇ ਹੁਣ ਵੀ ਹਰ ਕੈਂਪ ਦੇ ਵਿੱਚ ਹਰ ਇੱਕ ਪੇਸ਼ੈਂਟ ਨੂੰ ਚੈੱਕ, 5 ਡਾਕਟਰਾਂ ਦੀ ਜ਼ਿੰਮੇਵਾਰੀ ਡਾਕਟਰ ਗੁਰਧਿਆਨ ਦੀ ਹੁੰਦੀ ਹੈ ਡਾਕਟਰਾਂ ਨੂੰ ਚੈੱਕਅਪ ਕਰਾਉਣ ਦੀ। ਪੇਸ਼ੈਂਟ ਦੀ ਕੋਈ ਵੀ ਸਮੱਸਿਆ ਸੁਣ ਕੇ ਸਮਝ ਕੇ ਡਾਕਟਰਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਗੁਰਧਿਆਨ ਦੀ ਪੂਰੀ ਟੀਮ ਹੈ। ਇਹ ਸਾਰੀ ਟੀਮ ਸਾਡੀ। ਕੋਈ ਮਾਨਸੇ ਤੋਂ ਆਉਂਦਾ ਵੀਰਾ, ਤੁਸੀਂ ਕਿੱਥੋਂ ਆਉਂਦੇ ਵੀਰੇ? ਬਿਲਾਸਪੁਰ ਤੋਂ ਹੈ, ਮਲੇਰਕੋਟਲਾ ਤੋਂ। ਇਹ ਬਾਈ ਜੀ ਫਿਰੋਜ਼ਪੁਰ ਤੋਂ ਆਉਂਦੇ ਨੇ, ਇਹ ਸ਼ਕੂਰ ਤੋਂ ਆਉਂਦੇ ਨੇ ਬਾਈ ਜੀ, ਇਹ ਬਾਈ ਜੀ ਆਲੀ ਤੋਂ ਆਉਂਦੇ ਨੇ, ਇਹ ਬਾਈ ਜੀ ਸ਼ਕੂਰ ਤੋਂ ਆਉਂਦੇ ਨੇ। ਇਹ ਸਾਡੇ ਦੂਰੋਂ ਦੂਰੋਂ ਸਾਡੇ ਵਲੰਟੀਅਰ, ਸਾਡੇ ਸੇਵਾਦਾਰ ਨੇ। ਜੀਤਾ ਵੀਰਾ ਸਾਡੇ ਸਿੱਠਣੀਆਂ ਸੁਣਾਈ ਜਾਂਦਾ, ਜਿਵੇਂ ਵਿਆਹ ਤੇ ਨਹੀਂ ਬੈਠੇ ਹੁੰਦੇ ਐ ਜੀਤੇ ਵੀਰੇ ਹੁਣੀ ਬੈਠੇ ਸਾਡੇ। ਤੇ ਚੌਲਾਂ ਦਾ ਕੜਾਹਾ ਕੱਢ ਰਿਹਾ ਜੀ ਇਹ। ਹਰ ਕੈਂਪ ਤੇ ਵੱਡਾ ਕੜਾਹਾ ਕੱਢਦੇ ਆ ਵੀਰੇ। ਹੁਣ ਵੱਡਾ ਕੜਾਹਾ ਕਿੰਨੇ ਕਿਲੋ ਦਾ ਹੁੰਦਾ ਜੀ? ਕਿੰਨੇ? 8 ਕਿਲੋ ਦੇ, 60 ਕਿਲੋ ਦੇ, 60 ਕਿਲੋ ਚੌਲ ਆ ਵੀ ਇਹ 'ਚ ਕਾਜੂ, ਬਦਾਮ, ਡਰਾਈ ਫਰੂਟ ਪਾ ਕੇ ਪੂਰੇ ਵਧੀਆ ਚੌਲ ਤਿਆਰ ਕਰ ਦੇਣੇ ਆ। ਪ੍ਰਸ਼ਾਦਾ ਵਰਤਾਉਣ ਤੋਂ ਪਹਿਲਾਂ ਇੱਕ ਵਾਰੀ ਸਾਰੀ ਸੰਗਤ ਨੂੰ ਚੌਲ ਵਰਤਾਏ ਜਾਂਦੇ ਆ। ਤੇ ਇਹ ਵੀਰ ਆ ਸਾਡੇ ਬੱਬੀ ਵੀਰੇ ਹੁਣੀ, ਬਿੱਲੂ ਵੀਰਾ ਵਾ, ਜੀਤਾ ਵੀਰਾ ਵਾ, ਇਹ ਸਾਡੇ ਨਗਰ ਤੋਂ ਨੇ ਵੀਰੇ ਹੁਣੀ। ਸਾਰੇ ਰਲ ਕੇ ਹਰ ਕੈਂਪ ਦੇ ਵਿੱਚ ਗਰਮੀਆਂ ਦੇ ਵਿੱਚ ਇਹ ਛਬੀਲ ਲਾਉਂਦੇ ਹੁੰਦੇ ਸੀ ਵੀਰੇ ਹੁਣੀ ਠੰਡੇ ਮਿੱਠੇ ਜਲ ਦੀ, ਫਿਰ ਚੌਲ ਬਣਾਉਣ ਲੱਗ ਗਏ। ਹੁਣ ਹਰ ਕੈਂਪ ਦੇ ਵਿੱਚ ਇਹਨਾਂ ਨੇ ਚੌਲਾਂ ਦੀ ਸੇਵਾ ਕਰਨੀ ਹੀ ਕਰਨੀ ਆ। 60 ਕਿਲੋ ਚੌਲ ਕਿੱਡਾ ਵੱਡਾ ਕੜਾਹਾ ਭਰ ਜਾਂਦਾ ਪੂਰਾ। ਤੇ ਮਹਾਰਾਜ ਦੀ ਮਿਹਰ ਨਾਲ ਕਦੇ ਕੋਈ ਤੋੜ ਨਹੀਂ ਆਈ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਹਮੇਸ਼ਾ ਵੀਰ ਹੁਣੀ ਆਪਣੇ ਵੱਲੋਂ ਪੂਰੀ ਦਿਲ ਤੋਂ ਇੱਕ ਦਿਨ ਪਹਿਲਾਂ ਲੱਗ ਜਾਂਦੇ ਆ। ਕੱਲ ਦੇ ਲੱਗੇ ਹੋਏ ਸੀ ਇਹ, ਕੱਲ ਡਰਾਈ ਫਰੂਟ ਨੂੰ ਸਾਰੇ ਨੂੰ ਗ੍ਰਾਈਂਡ ਕਰਕੇ ਤਿਆਰੀ ਕਰਕੇ ਰੱਖ ਗਏ ਸੀਗੇ। ਅੱਜ ਸਵੇਰੇ ਸਾਜਰੇ ਆ ਕੇ, ਬਾਈ ਸਾਈਡ ਤੇ ਨੂੰ ਹੋ ਜਾ ਮਾੜਾ ਜਿਹਾ, ਤੇ ਚੌਰ ਪੱਟੀਆਂ ਹੁਣ ਅਸੀਂ ਬਾਹਰ ਹੀ ਲਿਆਂਦਾ ਇੰਤਜ਼ਾਮ। ਪਹਿਲਾਂ ਅੱਗੇ ਅੰਦਰ ਬਣਦੇ ਸੀ ਚੌਲ ਵੀ, ਪ੍ਰਸ਼ਾਦਾ ਵੀ। ਹੁਣ ਇਸ ਸਾਈਡ ਚਾਹ ਦਾ ਲੰਗਰ ਚੱਲੀ ਜਾਂਦਾ ਜੀ। ਇਹ ਵੀ ਸ਼ੈੱਡ ਹੁਣ ਪਾਇਆ ਵਾ ਨਵਾਂ ਹੀ, ਤੇ ਇੱਥੋਂ ਚਾਹ ਬਣ ਬਣ ਕੇ ਜਾਈ ਜਾਂਦੀ ਆ। ਇਹਦੇ ਇੰਚਾਰਜ ਨੇ ਜਿਹੜੇ ਪਰਮਜੀਤ ਵੀਰ ਆ ਸਾਡਾ, ਇਹ ਇੰਚਾਰਜ ਨੇ ਸਾਰੇ ਕਾਸੇ ਦੀ ਜ਼ਿੰਮੇਵਾਰੀ ਚਾਹ ਦੀ, ਲੰਗਰ ਦੀ, ਪ੍ਰਸ਼ਾਦਾ ਵਰਤਾਉਣ ਦੀ, ਬਾਹਰਲੇ ਪਾਸੇ ਸਾਰੀਆਂ ਚੀਜ਼ਾਂ ਡਿਸਟ੍ਰੀਬਿਊਟ ਕਰਨ ਦੀ ਜ਼ਿੰਮੇਵਾਰੀ ਪਰਮਜੀਤ ਦੀ ਟੀਮ ਦੀ ਆ। ਇੱਧਰ ਬੀਬੀਆਂ ਭੈਣਾਂ ਸਾਡੀਆਂ ਪ੍ਰਸ਼ਾਦੇ ਤੇ ਲੱਗੀਆਂ ਹੋਈਆਂ। ਇਹ ਸਾਡੀਆਂ ਭੈਣਾਂ, ਸਤਿ ਸ੍ਰੀ ਅਕਾਲ। ਹੋਰ ਭੈਣੇ ਠੀਕ ਹੋ? ਸਤਿ ਸ੍ਰੀ ਅਕਾਲ। ਇਹ ਮੇਰੀ ਭੈਣ, ਮੇਰੀ ਭਾਬੀ ਆ, ਵੱਡੇ ਵੀਰ ਬਿੱਟੂ ਆ ਵੀਰ ਮੇਰਾ, ਜਤਿੰਦਰ ਵੀਰਾ ਕੋਠੇ ਰਾਲਾਂ ਤੋਂ। ਇਸ ਪਰਿਵਾਰ ਦੇ ਵਿੱਚ ਹੀ ਮੈਂ ਜੰਮਿਆ ਪਲਿਆ, ਉੱਥੇ ਹੀ ਮੈਂ ਰਿਹਾ, ਜਨਮ ਵੀ ਮੇਰਾ ਉੱਥੇ ਹੀ ਹੋਇਆ। ਤੇ ਹਰ ਕੈਂਪ ਤੇ ਉੱਤੇ ਪ੍ਰਸ਼ਾਦੇ ਦੀ ਸੇਵਾ ਕਰਾਉਣ ਸਾਡੇ ਭਾਬੀ ਬਿੰਦਰ ਵੀਰੇ ਦੇ ਬਹੂ, ਹੋਰ ਪੰਮੇ ਵੀਰੇ ਦੇ ਘਰੋਂ ਕਿੰਨੀਆਂ ਹੀ ਭੈਣਾਂ ਸਾਡੀਆਂ ਉੱਥੋਂ ਜਗਰਾਉਂ ਤੋਂ ਵੀ ਆਉਂਦੀਆਂ। ਫਿਰ ਇਹ ਸਾਡੀਆਂ ਭੈਣਾਂ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰਾਂ ਦੇ ਇਲਾਜ ਚੱਲਦੇ ਨੇ ਇੱਥੇ, ਉਹ ਸਾਡੇ ਕੋਲੇ ਸੇਵਾ ਕਰਾਉਣ ਦੇ। ਫਿਰ hasanpur ਤੋਂ ਬੀਬੀਆਂ ਸਾਡੀਆਂ ਪਿੰਡੋਂ ਆਉਂਦੀਆਂ ਮੈਂ ਸੇਵਾ ਕਰਾਉਣ। ਤੇ ਇਹ ਸਾਰੀਆਂ ਬੀਬੀਆਂ ਭੈਣਾਂ ਰਲ ਕੇ ਜਿਨ੍ਹਾਂ ਨੇ ਸਵੇਰ ਦੇ ਟਾਈਮ ਸਾਜਰੇ ਸਾਜਰੇ ਪਹਿਲਾਂ ਪਰੌਂਠਿਆਂ ਦੀ ਸੇਵਾ ਕਰਦੇ ਆ, ਸਾਜਰੇ ਸਾਜਰੇ ਇਹ ਬ੍ਰੇਕਫਾਸਟ ਤਿਆਰ ਹੁੰਦਾ ਡਾਕਟਰਾਂ ਵਾਸਤੇ, ਸਟਾਫ ਵਾਸਤੇ, ਟੀਮ ਮੈਂਬਰਾਂ ਵਾਸਤੇ। ਉਸ ਤੋਂ ਬਾਅਦ ਆਟਾ ਗੁੰਨਿਆ ਪਿਆ ਹੁਣ, ਉਸ ਤੋਂ ਬਾਅਦ ਇਹਨਾਂ ਨੇ ਪ੍ਰਸ਼ਾਦਾ ਤਿਆਰ ਕਰਨਾ। ਸ਼ਾਮ ਤੱਕ ਪ੍ਰਸ਼ਾਦਾ ਕਰੀਬ 7-8 ਹਜ਼ਾਰ ਤੋਂ ਵੱਧ ਮੈਂਬਰ ਗੁਰੂ ਕਾ ਲੰਗਰ ਛਕਦੇ ਨੇ ਤੇ ਉਹ 8000 ਮੈਂਬਰ ਦਾ ਗੁਰੂ ਕਾ ਲੰਗਰ ਇੱਥੇ ਤਿਆਰ ਕੀਤਾ ਜਾਂਦਾ। ਪ੍ਰਸ਼ਾਦਾ ਇੱਥੇ, ਸਬਜ਼ੀਆਂ ਦਾਲਾਂ ਅੰਦਰ ਬਣਦੀਆਂ। ਇਹ ਮਹਾਰਾਜ ਦੀ ਮਿਹਰ ਆ ਇਸ ਲੰਗਰ ਦੇ ਉੱਪਰ, ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਈ। ਆ ਵੀਰੇ ਹੁਣੀ ਦੁੱਧ ਲੈ ਕੇ ਆਏ ਨੇ। ਵੀਰੇ, ਕਿੱਥੋਂ ਲੈ ਕੇ ਆਉਂਦੇ ਦੁੱਧ ਤੁਸੀਂ?
ਝਾਂਡਿਆਂ ਤੋਂ ਵੀਰੇ, ਉਦਣ ਆਏ ਨਹੀਂ ਸੀ।
ਝਾਂਡਿਆਂ ਤੋਂ। ਹਾਂ, ਇਹ ਵੀਰੇ ਹੁਣੀ ਥਰੀਕੇ ਝਾਂਡਿਆਂ ਤੋਂ ਵੀਰੇ ਹੁਣੀ ਆਏ ਨੇ ਦੁੱਧ ਦੀ ਸੇਵਾ ਲੈ ਕੇ। ਕਿੱਦਾਂ ਹੀ ਸਾਡੇ ਕੋਲ ਕਾਂਝਲੇ ਤੋਂ ਆਉਂਦੀ ਹੈ ਸੰਗਤ, ਉੱਥੋਂ ਦੁੱਧ ਲੈ ਕੇ ਆਉਂਦੇ ਨੇ। ਕੁਝ ਵੀਰੇ ਹੁਣੀ ਸਾਡੇ ਕਾਲਸਾ ਪਿੰਡ ਤੋਂ, ਕੁਝ ਵੀਰੇ ਹੁਣੀ ਸਾਡੇ ਅਲੱਗ-ਅਲੱਗ ਥਾਵਾਂ ਤੋਂ, ਪਿੰਡਾਂ ਤੋਂ, ਫਿਰੋਜ਼ਪੁਰ ਤੋਂ, ਮਤਲਬ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਲਈ ਵੀਰ ਟੀਮਾਂ ਬਣਾ ਕੇ ਉੱਥੋਂ ਆਉਂਦੇ ਨੇ। ਟੀਮਾਂ ਦੇ ਰੂਪ ਵਿੱਚ ਸਾਡੇ ਕੋਲ ਇੱਥੇ ਆ ਕੇ ਸੇਵਾਵਾਂ ਕਰਦੇ ਨੇ ਵੀਰ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਛੀਨੀਵਾਲ ਦੀ ਸੰਗਤ ਆ, ਉੱਥੋਂ ਉਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਆ। ਤੇ ਹੁਣ ਮੈਨੂੰ ਨਾਮ ਨਹੀਂ ਯਾਦ ਆਉਣੇ ਕਈ, ਸ਼ਾਇਦ ਹੋ ਸਕਦਾ ਮੈਂ ਕਿਸੇ ਦਾ ਨਾਮ ਭੁੱਲ ਜਾਵਾਂ, ਮਾਫੀ। ਪਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ ਜਿਹੜੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਾਉਣ 'ਚ, ਵਰਤਾਉਣ 'ਚ ਤੇ ਇੱਥੇ ਗੁਰੂ ਕੇ ਲੰਗਰਾਂ ਦੇ ਵਿੱਚ ਸਿੱਧਾ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰਦੇ ਨੇ। ਉਹਨਾਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਅੱਜ ਝਾਂਡਿਆਂ ਵਾਲੀ ਸਪੈਸ਼ਲ ਵੀਰ ਜਿਹੜੇ ਇਹਨਾਂ ਨੇ ਲੰਗਰ ਦੀ ਸੇਵਾ ਲਈ ਸੀ ਅੱਜ ਦੇ ਦਿਨ ਦੀ, ਤੇ ਉਹ ਕਹਿੰਦੇ ਸੀ ਵੀ ਜਿਹੜਾ ਲੰਗਰ ਹੋਊਗਾ ਕੈਂਪ ਤੇ, ਉਹਦੇ ਵਿੱਚ ਅਸੀਂ ਆਪਣੀਆਂ ਡਿਊਟੀਆਂ ਨਿਭਾਵਾਂਗੇ। ਸੱਚੇ ਪਾਤਸ਼ਾਹ ਇਹਨਾਂ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਠੀਕ ਆ ਬਾਈ, ਵਧੀਆ।
ਹੋਰ ਠੀਕ? ਹਾਂ ਵੀ ਰੋਸ਼ਨ ਲਾਲ ਠੀਕ ਹੋ ਗਏ।